ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ balachour ਏਰੀਏ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਮਹਿੰਦੀਪੁਰ ਤੋਂ ਨੈਸ਼ਨਲ ਹਾਈਵੇ ਵਾਲਾ ਜਿਹੜਾ ਰੋਡ ਹੈ, ਉਸ ਦੇ ਉੱਤੇ ਅੱਜ ਤੜਕਸਾਰ ਸਾਢੇ ਪੰਜ ਵਜੇ ਦੇ ਕਰੀਬ ਇੱਕ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲਦੀ ਹੈ ਤੇ ਇੱਕ ਵਿਅਕਤੀ ਜੋ ਕਿ ਗੰਭੀਰ ਰੂਪ ਵਿੱਚ ਜ਼ਖਮੀ ਸੀ, ਫੱਟੜ ਸੀ, ਉਹ ਉੱਥੋਂ ਲੰਘਦੇ ਪ੍ਰਵਾਸੀਆਂ ਨੂੰ ਨਜ਼ਰ ਆਉਂਦਾ। ਕਰੀਬ ਸਾਢੇ ਪੰਜ ਦਾ ਸਮਾਂ ਹੋਵੇਗਾ ਜਦੋਂ ਪ੍ਰਵਾਸੀ ਉੱਥੇ ਪਹੁੰਚਦੇ ਆ ਅਤੇ ਜਿਹੜਾ ਵਿਅਕਤੀ ਫੱਟੜ ਸੀ ਉਸ ਦਾ ਫੋਨ ਜਿਹੜਾ ਪਰੇ ਡਿੱਗਿਆ ਹੋਇਆ ਸੀਗਾ ਉਹ ਲੱਭਿਆ ਜਾਂਦਾ ਤੇ ਉਸ ਤੋਂ ਬਾਅਦ ਪਰਿਵਾਰ ਨੂੰ ਇਤਲਾਹ ਕੀਤੀ ਜਾਂਦੀ ਹੈ, ਮ੍ਰਿਤਕ ਦੇ ਪਰਿਵਾਰ ਨੂੰ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਂਦੀ ਹੈ। ਮੌਕੇ ਤੇ ਮ੍ਰਿਤਕ ਦਾ ਪਰਿਵਾਰ ਪਹੁੰਚਦਾ ਹੈ ਅਤੇ ਮ੍ਰਿਤਕ ਦੀ ਪਹਿਚਾਣ ਸੁਖਪਾਲ ਸਿੰਘ ਉਰਫ ਸੋਨੂ ਵਜੋਂ ਹੁੰਦੀ ਹੈ, ਜੋ ਕਿ ਮਹਿੰਦੀਪੁਰ ਦਾ ਨਿਵਾਸੀ ਸੀ, ਜਿਸ ਦੀ ਉਮਰ ਬਤਾਲੀ ਸਾਲ ਸੀ ਅਤੇ ਜਿਹੜਾ ਵਿਅਕਤੀ ਗੰਭੀਰ ਰੂਪ ਵਿੱਚ ਫੱਟੜ ਹੋਇਆ ਉਸ ਦਾ ਨਾਮ ਤਲਵਿੰਦਰ ਸਿੰਘ ਦੱਸਿਆ ਜਾ ਰਿਹਾ, ਪਿੰਡ ਰੱਤੇਵਾਲ ਤੋਂ। ਪਰਿਵਾਰ ਮੌਕੇ ਤੇ ਪਹੁੰਚਦਾ ਹੈ ਅਤੇ ਪਰਿਵਾਰ ਇਹ ਗੱਲ ਆਖਦਾ ਕਿ ਸਾਨੂੰ ਇਨਸਾਫ ਚਾਹੀਦਾ ਹੈ, ਜਿਹੜੀ ਜਾਂਚ ਆ ਉਹ ਗੰਭੀਰਤਾ ਨਾਲ ਹੋਣੀ ਚਾਹੀਦੀ ਹੈ। ਮੌਕੇ ਤੇ ਦਸ ਨੰਬਰ ਵਾਰਡ ਦੇ ਐਮਸੀ ਪਰਮਿੰਦਰ ਕੁਮਾਰ ਪਹੁੰਚਦੇ ਆ, ਜਸਵਿੰਦਰ ਸਿਆਣ ਉੱਥੇ ਪਹੁੰਚਦੇ ਆ ਅਤੇ ਬਹੁਤ ਸਾਰੇ ਸ਼ੰਕੇ ਜਿਹੜੇ ਆ ਉਹ ਜ਼ਾਹਰ ਕੀਤੇ ਜਾਂਦੇ ਆ। ਮੌਕੇ ਤੇ ਐਸਐਚਓ ਸਤਨਾਮ ਸਿੰਘ ਪਹੁੰਚਦੇ ਆ। ਉਹ ਜਿਹੜਾ ਮੀਡੀਆ ਨਾਲ ਗੱਲਬਾਤ ਕਰਦੇ ਆ, ਉਹ ਕਹਿੰਦੇ ਕਿ ਸਾਨੂੰ ਪਹਿਲੀ ਵਾਰ ਦੇਖਣ ਤੋਂ ਇਉਂ ਲੱਗਦਾ ਜਾਂ ਪਤਾ ਵੀ ਲੱਗਿਆ, ਕਿਉਂਕਿ ਜਿਹੜਾ ਬੰਦਾ ਫੱਟੜ ਹੋਇਆ ਸੀ ਉਸ ਨਾਲ ਗੱਲਬਾਤ ਕੀਤੀ, ਉਹ ਪੂਰਾ ਕੌਂਸ਼ੀਅਸ ਸੀ। ਉਸ ਦੇ ਵੱਲੋਂ ਦੱਸਿਆ ਗਿਆ ਕਿ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਇਹ ਦੋਏ ਜਣੇ ਐਕਟਿਵਾ ਤੇ ਇਸ ਰੋਡ ਤੋਂ ਆ ਰਹੇ ਸੀਗੇ ਅਤੇ ਜਿਹੜੀ ਐਕਟਿਵਾ ਉਸ ਦਾ ਸੰਤੁਲਨ ਵਿਗੜ ਜਾਂਦਾ ਤੇ ਇਹ ਦੋ ਤਿੰਨ ਬਾਜੀਆਂ ਖਾ ਕੇ ਡਿੱਗਦੇ, ਜਿਸ ਤੋਂ ਬਾਅਦ ਗਨ- ਗੰਭੀਰ ਰੂਪ ਵਿੱਚ ਫੱਟੜ ਹੋ ਜਾਂਦੇ ਅਤੇ ਫੋਨ ਵੀ ਪਰਾਂ ਡਿੱਗ ਜਾਂਦਾ ਤੇ ਸਾਰੀ ਰਾਤ ਤੜਪਦੇ ਰਹਿੰਦੇ, ਜਿਸ ਦੇ ਕਰਕੇ ਸੁਖਪਾਲ ਸਿੰਘ ਸੋਨੂ ਦੀ ਮੌਤ ਹੋ ਜਾਂਦੀ ਹੈ। ਪਰ ਮੌਕੇ ਤੇ ਮੌਜੂਦ ਲੋਕ ਜਾਂ ਮੋਹਤਬਾਰ ਕਹੀਏ, ਉਹ ਸ਼ੰਕਾ ਜ਼ਾਹਰ ਕਰਦੇ, ਕਿਉਂਕਿ ਉਹ ਕਹਿੰਦੇ ਆ ਕਿ ਜਿਹੜਾ ਇਹ ਰੋਡ ਹੈ, ਇਹ ਰੋਡ ਜਿਹੜਾ ਟੁੱਟਿਆ ਹੋਇਆ, ਇਸ ਤੇ ਜਿਹੜਾ ਵਹੀਕਲ ਹੈ ਉਹ ਦਸ ਵੀਹ ਦੀ ਸਪੀਡ ਨਾਲੋਂ ਵੱਧ ਨਹੀਂ ਚੱਲਦਾ, ਤਾਂ ਐਡਾ ਬੜਾ ਹਾਦਸਾ ਕਿਵੇਂ ਹੋ ਗਿਆ? ਨਾਲ ਉਹ ਇਹ ਗੱਲ ਵੀ ਕਰਦੇ ਆ ਕਿ ਐਕਟਿਵਾ ਤੇ ਦੋ ਜਾਣੇ ਸਵਾਰ ਸਨ ਪਰ ਚੱਪਲਾਂ ਪੰਜ ਪਈਆਂ ਹਨ। ਇੱਕ ਸ਼ੰਕਾ ਉਹ ਇਹ ਵੀ ਜ਼ਾਹਰ ਕਰਦੇ ਆ ਕਿ ਉੱਥੇ ਮੋਟਰਸਾਈਕਲ ਦਾ ਜਿਹੜਾ ਮੀਟਰ ਪਾਰਟ ਉਹ ਵੀ ਪਿਆ ਹੈ। ਤਾਂ ਸ਼ੰਕਾ ਬਹੁਤ ਸਾਰੀਆਂ ਨੇ। ਜਿਹੜਾ ਵਿਅਕਤੀ ਜਿਸ ਦੀ ਮੌਤ ਹੋ ਗਈ, ਦੱਸਿਆ ਜਾ ਰਿਹਾ ਕਿ ਉਸਦੇ ਕੰਨ ਤੇ ਵੀ ਸੱਟ ਲੱਗੀ ਹੋਈ ਸੀਗੀ। ਤਾਂ ਬਹੁਤ ਸਾਰੇ ਸ਼ੰਕੇ ਜਿਹੜੇ ਆ ਉਹ ਮੋਹਤਬਾਰਾਂ ਵੱਲੋਂ ਚੱਕੇ ਗਏ ਆ। ਪੁਲਿਸ ਨੇ ਕਿਹਾ ਕਿ ਉਹ ਡੂੰਘਾਈ ਨਾਲ ਇਸ ਮਾਮਲੇ ਨੂੰ ਦੇਖ ਰਹੇ ਆ ਅਤੇ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਿਹੜੀ ਜਾਂਚ ਆ ਅੱਗੇ ਵਧੇਗੀ। ਦਿਖਾਉਂਦੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਅਵਤਾਰ ਸਿੰਘ ਜੀ ਮੇਰਾ।
ਅਹ ਇਹ ਕੌਣ ਲੱਗਦਾ ਸੀ ਤੁਹਾਡਾ? ਕੀ
ਮੇਰੀ ਘਰ ਵਾਲੀ ਦਾ ਜੀ, ਮੇਰੀ ਵਾਈਫ ਦਾ ਬ੍ਰਦਰ ਆ ਜੀ।
ਇਹ ਕੀ ਨਾਮ ਸੀਗਾ ਇਹਦਾ?
ਸੁਖਪਾਲ ਸਿੰਘ ਸੋਨੂ ਜੀ।
ਪਿੰਡ ਮਹਿੰਦੀਪੁਰ ਹੀ ਸੀਗਾ?
ਪਿੰਡ ਮਹਿੰਦੀਪੁਰ ਜੀ।
ਇਹ ਕਿੱਦਾਂ ਜਾਣੀ ਕਿ ਕਿੱਦਾਂ ਤੁਹਾਨੂੰ ਕਿਆ ਲੱਗ ਰਿਹਾ ਕਿ ਕਿੱਦਾਂ accident ਹੋਇਆ ਜਾਂ ਕੀ ਹੈ?
ਪਰਮਾਤਮਾ ਜਾਣਦਾ ਜੀ, ਅਸੀਂ ਤਾਂ ਸਾਨੂੰ ਜਿੱਦਾਂ ਮੈਸੇਜ ਮਿਲਿਆ ਉਸ ਹਿਸਾਬ ਨਾਲ ਅਸੀਂ ਆਏ ਆ ਜੀ। ਉੱਥੇ dead body ਦੇਖੀ ਆ ਕੇ ਜੀ।
ਤੁਹਾਨੂੰ ਕਦੋਂ ਮੈਸੇਜ ਮਿਲਿਆ ਜੀ?
ਸਾਨੂੰ ਸਵੇਰੇ ਅਰਲੀ ਮਾਰਨਿੰਗ ਮਿਲਿਆ ਜੀ, ਕੋਈ ਛੇ ਵਜੇ ਦੇ ਕਰੀਬ ਸਾਨੂੰ ਫੋਨ ਕੀਤਾ ਸ਼ਿੰਦੇ ਨੇ, ਚੇਲੇ ਨੇ ਜੀ।
ਤੇ ਕਿੰਨੇ ਕੁ ਵਜੇ ਹੋਇਆ ਸੀਗਾ ਇਹ ਹਾਦਸਾ ਜਿਹੜਾ?
ਇਹਦੇ ਬਾਰੇ ਨੌਲੇਜ ਨਹੀਂ ਸਾਨੂੰ ਤਾਂ ਹੋਈ। ਉਹਨੇ ਇੰਨਾ ਦੱਸਿਆ ਜੀ, ਕਹਿੰਦਾ ਵੀ ਉਹਦਾ accident ਹੋ ਗਿਆ, ਵੀ ਸੀਰੀਅਸ ਆ, ਤੁਸੀਂ ਛੇਤੀ ਆ ਜਾ। ਆਪਾਂ ਮੈਂ ਆਪਣੇ ਮੁੰਡੇ ਨਾਲ ਕਿਸੇ ਵੇਲੇ ਆ ਗਿਆ ਜੀ।
ਉਸ ਵੇਲੇ ਆ ਗਿਆ?
ਜੀ, ਮੈਂ ਤਾਂ ਆਪਣੇ ਪਸ਼ੂ ਵੀ ਅੰਦਰ ਹੀ ਛੱਡਿਆ, ਬੰਨੇ ਨਹੀਂ, ਬਾਹਰ ਨਹੀਂ ਕੱਢੇ, ਮੀਂਹ ਪੈਣ ਲੱਗ ਪਿਆ ਸੀਗਾ, ਉਹ ਵੀ ਅੰਦਰ ਹੀ ਹੈ ਜੀ।
ਆਪਣੇ ਸ਼ਮਸ਼ਾਨ ਘਾਟ ਕੋਲ।
ਤੇ ਹੁਣ ਪੁਲਿਸ ਮੌਕੇ ਤੇ ਪੁੱਜੀ ਆ, ਕੀ ਕਰ ਰਹੀ, ਤਹਿਕੀਕਾਤ ਕਰ ਰਹੀ ਹੈ?
ਕਾਰਵਾਈ ਆਪਣੀ ਕਰ ਰਹੀ ਹੈ ਜੋ ਕੋਈ ਹੈ।
ਇਹ ਦੋ ਜਣੇ ਸੀਗੇ, ਪਤਾ ਲੱਗਿਆ ਸਾਨੂੰ ਦੋ ਜਣੇ ਸੀਗੇ।
ਇਹ ਤਾਂ ਹੁਣ ਵਾਹਿਗੁਰੂ ਜਾਣਦਾ ਜੀ ਦੋ ਆ ਜਾਂ ਕਿੱਦਾਂ ਜੀ, ਤਾਂ ਜੋ ਆ ਕੇ।
ਨਹੀਂ, ਇੱਕ ਦਾਖਲ ਵੀ ਹੋਇਆ ਨਾ?
ਹਾਂਜੀ, ਇਹ ਜੋ ਲੱਗਦੇ ਨਾਲ ਵੀ ਇੱਕ ਉਹਦਾ ਸਾਥੀ ਸੀਗਾ, ਹੋਰ ਕੋਈ।
ਅੱਛਾ ਜੀ।
ਹਾਂਜੀ, ਉਹ ਹੁਣ ਕੌਣ ਸੀ ਜਾਂ ਕਿੱਦਾਂ, ਇਹਦੇ ਬਾਰੇ ਕੋਈ ਸਾਨੂੰ ਜਾਣਕਾਰੀ ਨਹੀਂ।
ਇਹਦੇ ਬਾਰੇ ਕੁਝ ਨਹੀਂ ਪਤਾ?
ਨਹੀਂ।
ਸਾਹਿਬ, ਇਹ ਜਿਹੜਾ ਇੱਥੇ ਅਹ, ਆਪ- ਆਪਣੀ dead body ਮਿਲੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਅ, ਕਲੇਰ ਸਾਹਿਬ, ਸਵੇਰੇ ਫੋਨ ਆਇਆ ਸੀ ਸਾਨੂੰ ਕਿ ਜਿਹੜਾ ਸਾਡੇ ਮੇਰੇ ਵਾਰਡ ਤੋਂ, ਵਾਰਡ ਨੰਬਰ ਦਸ ਤੋਂ ਜਿਹੜਾ ਇਹ ਸੁਖਪਾਲ ਸਿੰਘ ਮੁੰਡਾ, ਇਹਦਾ ਨਾਮ ਸੋਨੂ ਸੀਗਾ, ਇਹ ਇਹਦੀ ਜਿਹੜੀ ਬੋਡੀ ਮਿਲੀ ਆ। ਇੱਕ ਇਹਦੇ ਨਾਲ ਇਹਦਾ ਦੋਸਤ ਰੱਤੇਵਾਲ ਤੋਂ ਜਿਹੜਾ, ਇਹ ਸੀਗੇ ਰਾਤ ਜਿੱਦਾਂ ਸਾਢੇ ਗਿਆਰਾਂ ਵਜੇ ਘਰੋਂ ਨਿਕਲੇ ਆ ਖਾਣਾ ਖਾਣ ਲਈ। ਇਹ ਉੱਥੇ ਢਾਬੇ ਦੇ ਬਾਈਪਾਸ ਤੇ ਗਏ ਆ, ਖਾ ਕੇ ਵਾਪਸ ਆਉਂਦੇ ਹੋਏ ਤਾਂ ਸਵੇਰੇ ਲਗਭਗ ਸਾਢੇ ਕੁ ਪੰਜ ਵਜੇ ਜਿਹੜੇ ਪ੍ਰਵਾਸੀ ਪਾਣੀ ਲਾਣ ਚੱਲੇ ਦੇ ਖੇਤਾਂ ਨੂੰ, ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਜਾਣਕਾਰੀ ਸਾਡੇ ਪਿੰਡ ਦੇ ਵਿੱਚ ਦਿੱਤੀ ਆ। ਸਾਡੇ ਭਿੰਦਾ ਰਾਏ ਜੀ ਆ ਕੇ ਇੱਥੇ ਉਹਨਾਂ ਨੇ ਦੇਖਿਆ ਕਿ ਸਾਡੇ ਪਿੰਡ ਦਾ ਜਿਹੜਾ ਮੁੰਡਾ ਇਹ ਸੋਨੂ ਆ, ਇਹਦੀ ਬੋਡੀ ਪਈ ਆ। ਤਾਂ ਫਿਰ ਆਪਾਂ ਵੀ ਆਏ ਮੌਕੇ ਤੇ, ਫਿਰ ਆ ਕੇ ਜਦੋਂ ਦੇਖਿਆ ਤਾਂ ਇੱਥੇ ਇੱਕ ਤਾਂ ਦੋ, ਜਿੱਦਾਂ ਹੁਣ ਦੋ ਜਣੇ ਸੀਗੇ, ਚਾਰ ਚੱਪਲਾਂ ਹੋਣੀ ਚਾਹੀਦੀ, ਇੱਕ ਪੰਜਵੀਂ ਚੱਪਲ ਵੀ ਇੱਥੇ ਮਿਲੀ ਆ। ਇੱਕ ਮੋਟਰਸਾਈਕਲ ਦਾ ਜਿਹੜਾ ਮੀਟਰ ਦਾ ਹੈਗਾ ਆ, ਉਹ ਵੀ ਪਾਰਟ ਮਿਲਿਆ ਆ, ਜਿੱਦਾਂ ਅ, ਸ਼ੀਸ਼ਾ ਹੁੰਦਾ ਆ। ਸੋ ਸਾਨੂੰ ਆਪਾਂ ਵੈਸੇ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਆਪਣੇ ਵੱਲੋਂ, ਪਿੰਡ ਵੱਲੋਂ, ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਪਰਿਵਾਰ ਨੂੰ ਤੇ ਪਿੰਡ ਵਾਲਿਆਂ ਨੂੰ ਇਹ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇੱਥੇ ਕੋਈ ਘਟਨਾ ਇਦਾਂ ਦੀ ਹੋਈ ਆ ਕਿ ਕਤਲ ਵੀ ਸਾਨੂੰ ਲੱਗ ਰਿਹਾ ਆ, ਪਰ ਇਹ ਜਦੋਂ ਰਿਪੋਰਟ ਆਏਗੀ, ਕੋਈ ਉਹਦਾ ਅ, ਕਰਨਗੇ, ਪੋਸਟਮਾਰਟਮ ਕਰਨਗੇ, ਉਹਦੇ ਵਿੱਚ ਇਹ ਫਿਰ ਪਤਾ ਲੱਗੇਗਾ ਕਿ ਇਹ ਕਿਆ ਚੀਜ਼ ਹੈ।
ਤੁਸੀਂ ਵੀ accident ਦੇਖਦੇ ਆ ਤਾਂ ਇੰਨੀ ਬੁਰੀ ਤਰ੍ਹਾਂ ਜਿਹੜਾ
ਜਿੱਦਾਂ ਹੁਣ ਉਹ
ਪਰ ਹਾਂਜੀ,
ਐਕਸੀਡੈਂਟਲ ਦੇ ਵਿੱਚ ਨਹੀਂ ਆਉਂਦਾ। ਡਿੱਗਣ ਤੋਂ ਬਾਅਦ ਕੰਨ ਵੀ ਜਿਹੜਾ ਵੱਢਿਆ।
ਇਹ ਜਿੱਦਾਂ ਉਹਦਾ ਕੰਨ ਵੀ ਇੱਕ ਵੱਢਿਆ ਹੋਇਆ ਆ, ਉਹ ਥੋੜਾ ਉੱਥੋਂ ਲੱਗਦਾ ਹੈ ਵੀ ਕੋਈ ਨਾ ਕੋਈ ਇਦਾਂ ਦੀ ਕੋਈ ਘਟਨਾ ਹੋਈ ਆ, ਵੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਜੋ ਜਿਹੜਾ ਇਹ ਜੀ ਚਲ ਗਿਆ ਆ, ਕਿਉਂਕਿ ਇਹ ਬਚਪਨ ਤੋਂ ਹੀ ਜਿਹੜਾ ਇਹ ਹੈਂਡੀਕੈਪਟ ਸੀਗਾ ਇਹ ਮੁੰਡਾ।
ਜਿਹੜਾ ਦੂਜਾ ਨਾਲ ਦਾ, ਉਹ ਵੀ ਹੈਂਡੀਕੈਪਟ ਸੀ?
ਨਹੀਂ, ਉਹ ਹੈਂਡੀਕੈਪ, ਉਹ ਵੈਸੇ ਮੈਨੂੰ ਪਤਾ ਨਹੀਂ ਆ, ਵੈਸੇ ਉਹ ਹੈਂਡੀਕੈਪ ਨਹੀਂ ਸੀ।
ਇੱਥੋਂ ਕਿੰਨੀ ਕੁ ਤੇਜ਼, ਆਪਾਂ ਸਕੂਟੀ ਦੀ ਜੇ ਗੱਲ ਕਰੀਏ ਤਾਂ ਕਿੰਨੀ ਕੁ ਤੇਜ਼ੀ ਦੇ ਨਾਲ ਇੱਥੋਂ ਲੰਘ ਸਕਦਾ ਬੰਦਾ?
ਲਗਭਗ ਦਸ ਵੀਹ ਦੀ ਸਪੀਡ ਨਾਲ ਜ਼ਿਆਦਾ, ਕਿਉਂਕਿ ਇਹ ਰੋਡ ਟੁੱਟਿਆ ਇੱਥੋਂ ਜੀ, ਇੱਥੋਂ ਜ਼ਿਆਦਾ ਸਪੀਡ ਨਹੀਂ ਨਹੀਂ ਜੇ ਕਹੋ ਸੱਤਰ ਅੱਸੀ ਇਦਾਂ ਦੀ ਸਪੀਡ ਨਹੀਂ ਆ, ਦਸ ਵੀਹ ਦੀ ਸਪੀਡ ਤੇ ਜ਼ਿਆਦਾ ਇੱਥੇ ਸਪੀਡ ਨਹੀਂ ਹੋ ਸਕਦੀ ਵੀ ਜਿਹਦੇ ਨਾਲ ਆਪਾਂ ਕਹੀਏ ਪਲਟ ਜਾਵੇ।
ਜਾਂ ਸੱਠ ਦੀ ਸਪੀਡ ਨਾਲ ਵੀ ਨਹੀਂ ਜਾ ਸਕਦਾ।
ਇਹ ਕੋਈ ਨਾ ਕੋਈ ਇਦਾਂ ਦਾ ਕੋਈ ਘਟਨਾ ਹੋਈ ਆ, ਇਹਦੀ ਅਹ, ਪੁਲਿਸ ਪ੍ਰਸ਼ਾਸਨ ਇਹਦੀ ਇਨਵੈਸਟੀਗੇਸ਼ਨ ਕਰੇ।
ਲਾਸ਼ ਪਈ ਹੈ, ਇਹਦੇ ਬਾਰੇ ਕੋਈ ਦੱਸੋ ਵੀ ਇਹ ਹਾਦਸਾ ਕੀ ਕਾਰਨ ਹੈ ਜੀ ਇਹਦੇ ਬਾਰੇ?
ਇਹ ਸਵੇਰੇ ਸੱਤ ਵਜੇ ਸਾਨੂੰ ਥਾਣੇ ਇਨਫੋਰਮੇਸ਼ਨ ਆਈ ਸੀ ਕਿ ਆਪਣੇ ਅਹ, ਮਹਿੰਦੀਪੁਰ ਤੋਂ ਇਹ ਹੈਗਾ ਮੇਨ ਰੋਡ ਨੂੰ ਜਿਹੜਾ ਲਿੰਕ ਰੋਡ ਆ ਜਾਂਦਾ, ਇਹ ਤੇ ਦੋ ਬੰਦਿਆਂ ਡਿੱਗੇ ਪਏ ਆ, ਮ- ਮ- ਡਿੱਗੇ ਹੋਇਆ ਸੀ ਰੋਡ ਤੇ। ਨਾਲ ਇਹਨਾਂ ਦਾ ਟਰਾਈ ਜਿਹੜਾ ਸੀਗਾ, ਐਕਟਿਵਾ ਸੀਗੀ, ਉਹ ਗਿਰੀ ਪਈ ਆ। ਕੁਝ ਪ੍ਰਵਾਸੀ ਬੰਦੇ ਇੱਧਰ ਨੂੰ ਜਾਂਦੇ ਕੰਮ ਕੁਮ ਕਰਨ, ਉਹਨਾਂ ਨੇ ਮਤਲਬ ਇਨਫੋਰਮੇਸ਼ਨ ਸਾਡਾ ਇੱਕ ਮ, ਮੁੰਡਾ ਹੈਗਾ, ਉਹਨੂੰ ਦਿੱਤੀ। ਇੱਥੇ ਮਹਿੰਦੀਪੁਰ ਦਾ ਰਹਿਣ ਵਾਲਾ ਕਰਮਚਾਰੀ ਹੈ ਅਸ਼ੋਕ ਕੁਮਾਰ। ਉਸ ਤੋਂ ਬਾਅਦ ਉਹਨੇ ਥਾਣੇ ਸਾਨੂੰ ਦੱਸਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇੱਕ ਬੰਦੇ ਦੀ ਮੌਕੇ ਤੇ ਜਦੋਂ ਮੈਂ ਆਇਆ ਤੇ ਪਲੇਸ ਤੇ ਡੈਥ ਹੋਈ ਹੈ। ਦੂਸਰੇ ਨੂੰ ਇੰਜਰਡ ਨੂੰ ਜਿਹੜਾ ਇੱਕ ਸੌ ਅੱਠ ਰਾਹੀਂ ਅਸੀਂ ਜਿਹੜਾ ਐਂਬੂਲੈਂਸ ਸ਼ਿਫਟ ਕਰਾਤਾ ਸੀ ਸਿਵਲ ਹਸਪਤਾਲ।
ਸਰ, ਇਹ ਹਾ-
ਇਹ ਕਿੱਥੇ ਦੇ ਰਹਿਣ ਵਾਲੇ ਸਰ?
ਪਹਿਚਾਣ ਕਿਹੜੀ ਹੋਈ ਹੈ ਜੀ?
ਹੈ ਜੀ।
ਕਿੱਥੇ ਦੇ ਕਿੱਥੇ ਦੇ ਰਹਿਣ ਵਾਲੇ ਆ?
ਪਹਿਚਾਣ ਕੀ ਹੈ ਜੀ?
ਇਹਦੇ ਮੁੰਡਾ ਜਿਹਦੀ ਡੈਥ ਹੋਈ ਹੈ, ਕੁਛ ਸੁਖਪਾਲ ਸਿੰਘ ਹੈ ਇਹਦਾ ਨਾਂ, ਆਪਣੇ ਸੋਨੂੰ ਇਹਨੂੰ ਨਿਕਨੇਮ ਹੈਗਾ ਹੈ, ਮਹਿੰਦੀਪੁਰ ਦਾ ਰਹਿਣ ਵਾਲਾ, ਹੈਂਡੀਕੈਪਟ ਹੈਗਾ ਹੈ। ਇਹਨੂੰ ਬਤਾਲੀ ਬਤਾਲੀ ਹੈ।
ਕਿੰਨੀ ਕੁ ਉਮਰ ਹੈ ਜੀ ਇਹਦੀ? ਇਹ ਸਾਰੇ ਤੁਹਾਡਾ ਜੋ ਤੁਸੀਂ ਤਫਤੀਸ਼ ਕਰ ਰਹੇ ਹੋ ਜਾਂ ਕੁਛ ਤੁਹਾਨੂੰ ਇਹ 'ਚ ਕੋਈ ਕਲੂ ਮਿਲਿਆ ਵੀ ਇਹ ਹਾਦਸਾ ਹੈ ਜਾਂ ਕੋਈ ਹੋਰ ਲੱਗਦੀ ਜੀ ਗੱਲ ਕੋਈ ਇਹਦੇ ਬਾਰੇ ਹੈ?
ਇਹ ਇਹਦੇ ਇਹਦੇ ਨਾਲ ਪਿੱਛੇ ਜਿਹੜਾ ਬੰਦਾ ਸਵਾਰ ਬੈਠਾ ਸੀ, ਅਸੀਂ ਉਹਦੇ ਨਾਲ ਬਿਲਕੁਲ ਬਰੀਕੀ ਨਾਲ, ਇੱਕ ਐਸਆਈ ਮੈਂ ਭੇਜਿਆ ਹੋਇਆ ਸਿਵਲ ਹਸਪਤਾਲ ਦਾਖਲ ਆ, ਉਹ ਤੋਂ ਪੂਰੀ ਜਾਣਕਾਰੀ ਲਈ ਹੈ। ਤਲਵਿੰਦਰ ਸਿੰਘ ਹੈਗਾ ਉਹ ਰੱਤੇਵਾਲ ਦਾ। ਉਹ ਕਹਿੰਦਾ ਸੀ ਖਾਣਾ ਖਾਣ ਤੋਂ ਬਾਅਦ ਕਰੀਬ ਸਾਢੇ ਬਾਰਾਂ ਵਜੇ ਅਸੀਂ ਉਧਰੋਂ ਘੁੰਮ ਕੇ ਮੇਨ ਹਾਈਵੇ ਤੋਂ ਰਾਣੇ ਢਾਬੇ ਤੇ ਅਸੀਂ ਖਾਧਾ ਆ ਖਾਣਾ, ਤੋਂ ਉਹ ਤੋਂ ਬਾਅਦ ਇੱਧਰ ਨੂੰ ਆ ਰਹੇ ਸੀਗੇ। ਇੱਥੇ ਆ ਕੇ ਤੇ ਉਹ ਕਹਿੰਦਾ ਸਾਡੀ ਐਕਟਿਵਾ ਜਿਹੜੀ ਤੋਂ ਤੇਜ਼ ਸੀਗੀ, ਡਿਸਬੈਲੈਂਸ ਹੋ ਗਈ। ਉਹਦੇ ਦੱਸਣ ਮੁਤਾਬਕ ਤਾਂ ਉਹ ਕਹਿੰਦਾ ਤਿੰਨ ਚਾਰ ਪਾਰਟੀਆਂ ਖਾ ਕੇ ਇਹ ਜਿਹੜੀ ਆ ਖੇਤਾਂ ਨੂੰ ਸਾਈਡ ਨੂੰ ਗਿਰ ਗਈ ਤਾਰਾਂ ਵੱਲ ਨੂੰ।
ਪਰ ਪਰ ਹਾਦਸਾ ਵੀ ਨਹੀਂ ਆਪਾਂ ਸਰ ਕਹਿ ਸਕਦੇ, ਕਿਉਂਕਿ ਇਹ ਆਪਾਂ ਲਿੰਕ ਰੋਡ ਹੈ ਤੇ ਸ਼ਾਮ ਜੀ ਕਿਹੜਾ ਜ਼ਿਆਦਾ ਆਵਾਜਾਈ ਹੈ ਕੋਈ।
ਪਰ ਇਹ
ਨਹੀਂ,
ਨਹੀਂ, ਇਹ ਦੇਖਣ ਤੋਂ ਕੀ ਲੱਗਦਾ? dead body ਤੁਸੀਂ ਦੇਖੀ ਹੈ, ਜਾਂਚ ਵੀ ਕੀਤੀ ਹੈ, ਇਹ ਤਾਂ ਦੇਖਣ ਤੋਂ।
ਦੇਖੋ, ਜਿਹੜੀਆਂ ਅਹ, ਸੱਟਾਂ ਬਾਰੇ ਆ ਉਹ ਤਾਂ ਅਹ, ਦੌਰਾਨੇ ਐਗਜ਼ਾਮੀਨੇਸ਼ਨ ਆਪਾਂ ਡਾਕਟਰ ਸਾਹਿਬ ਤੋਂ ਇਹਦੀ ਓਪੀਨੀਅਨ ਲਵਾਂਗੇ ਤੇ ਦੈਟ ਜਿਹੜਾ ਮੌਕੇ ਤੇ ਲੱਗ ਰਿਹਾ ਕਿ ਉਹ ਸੱਟਾਂ ਇਹਨਾਂ ਦੇ ਹੈਗੀਆਂ, ਇਨਸੀਡੈਂਟ ਦੀਆਂ ਹੈਗੀਆਂ, ਮਤਲਬ ਇੱਕ ਦੂਜੇ ਦੇ ਵਿੱਚ ਵੱਜਣ ਨਾਲ ਬਾਈਕ ਵੀ ਵੱਜ ਸਕਦਾ। ਤੋਂ ਸਾਨੂੰ ਇਦਾਂ ਦੇ ਕਲੂ ਵੀ ਮਿਲੇ ਆ।
ਸਾਧਨ ਸਰ ਦੋ ਸੀਗੇ ਕਿ ਇੱਕ ਸੀ?
ਦੇਖੋ, ਇਹ ਦੋਏ ਜਾਣੇ ਇੱਕ ਤੇ ਸੀਗੇ। ਜਿਹੜਾ ਦੂਸਰਾ ਮ, ਕੁਛ ਅਸੀਂ ਇੱਥੇ ਸਰਚ ਕੀਤੀ ਆ, ਉਹਦੇ 'ਚ ਇੱਕ ਸਾਨੂੰ ਮੀਟਰ ਪਾਰਟ ਮਿਲਿਆ ਮੋਟਰਸਾਈਕਲ ਦਾ, ਸਪਲੈਂਡਰ ਦਾ ਟੁੱਟਿਆ ਹੋਇਆ, ਤੇ ਇੱਕ ਚੱਪਲ ਐਕਸਟਰਾ ਹੋਰ ਮਿਲੀ ਆ। ਉਹਦੇ ਤੋਂ ਅਸੀਂ ਅੱਗੇ ਆਪਣਾ ਸੀਸੀਟੀਵੀ ਫੁਟੇਜ ਗਾਹਾਂ ਦੇਖਦੇ ਹਾਂ ਹੁਣ, ਮਤਲਬ ਬਾਡੀ ਚੱਕਣ ਤੋਂ ਬਾਅਦ, ਤੇ ਇਹਨੂੰ ਬਾਡੀ ਨੂੰ ਅਸੀਂ ਸ਼ਿਫਟ ਕਰਾ ਰਹੇ ਸਿਵਲ ਹਸਪਤਾਲ, ਤੇ ਦੌਰਾਨੇ ਇਨਵੈਸਟੀਗੇਸ਼ਨ 'ਚ ਕੋਈ ਹੋਰ ਕਲੂ ਚੱਲਦਾ ਹੈ, ਤਾਂ ਜਿੱਦਾਂ ਦਾ ਵੀ ਪਰਿਵਾਰ ਦੀ ਮੰਗ ਹੋਊਗੀ, ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।
ਜਿਹੜਾ accident ਵਾਲਾ ਵਕੂਆ ਹੈਗਾ, ਉਸ ਤੋਂ ਦਸ ਫੁੱਟ ਪਹਿਲਾਂ ਜਿਹੜਾ ਹੈਗਾ ਖੂਨ ਦੇ ਨਿਸ਼ਾਨ ਪਾਏ ਗਏ।
ਦੇਖੋ, ਉਹ ਉਹ- ਉਹ ਅਸੀਂ ਦੇਖ ਰਹੇ ਹਾਂ ਵੀ ਉੱਥੇ ਅਹ, ਕਿੱਦਾਂ ਗਿਆ। ਇੱਕ ਜਿਹੜਾ ਬੰਦਾ ਇੰਜਰਡ ਸੀਗਾ, ਉਹ ਕਾਫੀ ਉਹ, ਮ- ਉਹਦੇ ਤੋਂ ਇਹ ਅਹ, ਲੱਗਾ ਕਿ ਉਹ ਸਾਰੀ ਰਾਤ ਇੱਧਰ ਸੜਕ ਦੇ ਉੱਤੇ ਕੋਸ਼ਿਸ਼ ਕਰਦਾ ਰਿਹਾ ਇੱਕ ਦੂਜੇ ਨੂੰ, ਮਤਲਬ ਅਹ, ਕਿਸੇ ਨੂੰ ਭਾਲ ਕਰਨ ਲਈ। ਉਹਦਾ ਜਦੋਂ ਵਿੱਚ ਵੱਜਾ ਜਾਂ ਗਿਰਿਆ ਇਹ, ਇਹਨਾਂ ਦਾ ਮੋਬਾਈਲ ਹੱਥ ਚੋਂ ਗਿਰ ਗਿਆ। ਉਹ ਸਵੇਰੇ ਪ੍ਰਵਾਸੀ ਬੰਦੇ ਨੇ ਮੋਬਾਈਲ ਉਹਨੂੰ ਦਿੱਤਾ ਤਾਂ ਉਹਨੇ ਮੋਬਾਈਲ ਰਾਹੀਂ ਉਹਨੇ ਅਹ, ਆਲੇ ਦੁਆਲੇ ਸੂਚਿਤ ਕੀਤਾ ਸਾਰੇ।
ਉਹਦੇ ਹਾਲਾਤ ਕਿੱਦਾਂ ਦੇ ਆ ਜਿਹੜਾ?
ਉਹ ਅਹ, ਦੇ ਰਿਹਾ ਸਟੇਟਮੈਂਟ, ਬਿਲਕੁਲ ਕੌਨਸ਼ੀਅਸ ਹੈਗਾ, ਉਹ ਸਟੇਟਮੈਂਟ ਬਿਲਕੁਲ ਕਲੀਅਰ ਦੇ ਰਿਹਾ ਉਹ।
ਠੀਕ ਹੈ।